ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 500 ਪੰਨਾ ਕਿਸੇ ਕਿਤਾਬ ਦਾ ਪੜਨਾ ਹੋਵੇ ਜੇ ਤਾਂ ਕੋਈ ਬੰਦਾ ਚਾਰ ਕਾੜ ਪੁੱਕੀ ਦੇ ਲਾ ਕੇ ਲੱਗਿਆ ਰਵੇ ਫਿਰ ਤਾਂ 50 ਘੰਟੇ ਵਿੱਚ ਵੀ ਪੜ ਦੂ ਦੋ ਦਿਨ ਲਗਾਤਾਰ ਲੱਗਰ ਵਿੱਚ ਪੜ ਦੂ ਪਰ ਜੇ ਉਹਦੇ ਵਿੱਚ ਕੁਝ ਲੱਭਣਾ ਹੋਵੇ ਸਮਝਣਾ ਹੋਵੇ ਫਿਰ ਜਨਾਬ ਘੱਟੋ ਘੱਟ 1 ਮਹੀਨਾ ਚਾਹੀਦਾ 1 ਮਹੀਨਾ ਚੱਲਣਾ ਪੜਵਾਤੇ ਤੇ ਇਹ ਗੱਲ ਮੈਂ ਕਿਉਂ ਕੀਤੀ ਹੈ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਉਹ ਜਿਹੜੀ ਪਟੀਸ਼ਨ ਪਾਈ ਸੀ ਅਮਰਤਪਾਲ ਨੂੰ ਪ੍ਰੋਬਲ ਮਿਲੇ ਤੇ ਉਹਦੇ ਸੰਬੰਧ ਵਿੱਚ ਜਵਾਬ ਮੰਗਿਆ ਸੀ ਪੰਜਾਬ ਸਰਕਾਰ ਤੋਂ ਤੇ ਪੰਜਾਬ ਸਰਕਾਰ ਨੇ 500 ਪੰਨਿਆਂ ਦਾ ਜਵਾਬ ਮਾਨਯੋਗ ਹਾਈ ਕੋਰਟ ਅਦਾਲਤ ਵਿੱਚ ਪੇਸ਼ ਕੀਤਾ। ਵੀ ਆ ਜਵਾਬ ਹੈ ਸਾਡਾ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਐਨਐਸਏ ਲੱਗੀ ਰਵੇ। ਤੇ ਹਾਲੇ 11 ਦਸੰਬਰ ਨੂੰ ਜਾਣੀ ਕਿ ਸੁਣਵਾਈ ਦੁਬਾਰਾ ਹੋਣੀ ਹੈ। ਅੱਛਾ ਮੈਂ ਜਿਹੜੀ ਗੱਲ ਕਰਨੀ ਹੈ ਨਾ ਮੈਂ ਅੱਜ ਗੱਲ ਉਹ ਕਹਿਣੀ ਹੈ ਵੀ ਗੁਰਮੁਖ ਬੈਰ ਬਿਰੋਧ ਗਵਾਬ ਹੈ ਸਾਡੇ ਕੋਲ ਉਹ ਸੋਚ ਹੈ ਅਸੀਂ ਨਿੱਜੀ ਤੌਰ ਤੇ ਕਿਸੇ ਬੰਦੇ ਦਾ ਵਿਰੋਧ ਨਹੀਂ ਕਰਦੇ ਤੇ ਨਾ ਹੀ ਕਰਨਾ ਤੇ ਨਾ ਹੀ ਕੀਤਾ ਮੈਂ ਹਮੇਸ਼ਾ ਬੰਦੇ ਦੀਆਂ ਕਰਤੂਤਾਂ ਤੇ ਗੱਲ ਕੀਤੀ ਹੈ ਇਸੇ ਕਰਕੇ ਪਾਵਨ ਬਾਣੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ ਕਹਿੰਦੇ ਮਨੁੱਖਾ ਜਨਮ ਮਿਲਿਆ ਪਰ ਕਰਤੂਤਾਂ ਜਿਹੜੀਆਂ ਨੇ ਪਸ਼ੂਆਂ ਵਾਲੀਆਂ ਨੇ ਜੇ ਸੌਖਾ ਸਮਝਣਾ ਹੋਵੇ ਤੁਹਾਡੇ ਘਰੇ ਡੰਗਰ ਵੀ ਨਹੀਂ ਕੁੱਤੇ ਵੀ ਰੱਖੇ ਨੇ ਜਾਨਵਰ ਰੱਖੇ ਨੇ ਅਸੀਂ ਕਿਸੇ ਡੰਗਰ ਨੂੰ ਕਿਸੇ ਕੁੱਤੇ ਨੂੰ ਜਾਨਵਰ ਨੂੰ ਇਦਾਂ ਕਹਿੰਨੇ ਆਂ ਬੀਤੂ ਡੰਗਰ ਐ ਤੂੰ ਪਸ਼ੂ ਐ ਪਸ਼ੂਆਂ ਵਾਲੇ ਕੰਮ ਕਰ ਕਦੇ ਨਹੀਂ ਕਹਿੰਦੇ ਕਿਉਂਕਿ ਪਸ਼ੂ ਡੰਗਰ ਜਿੰਨੀ ਕੋਦੀ ਸੋਝੀ ਐ ਉਹਦੇ ਮੁਤਾਬਕ ਉਹ ਕਰੀ ਜਾਂਦੇ ਆ ਤੇ ਇਹ ਗੱਲ ਹਮੇਸ਼ਾ ਬੰਦੇ ਨੂੰ ਕਿਹੜੇ ਪੈਂਦੇ ਵੀ ਤੂੰ ਬੰਦਾ ਐ ਬੰਦਿਆਂ ਵਾਲੇ ਕੰਮ ਕਰ ਕਿਉਂ ਕਿਹੜੇ ਪੈਂਦੀਆਂ ਬੰਦਾ ਬੰਦਿਆਂ ਵਾਲੇ ਕੰਮ ਕਰਦਾ ਨਹੀਂ ਇਸ ਕਰਕੇ ਇਹ ਕਹਿਣਾ ਪੈਂਦਾ ਇਸੋ ਓਕੇ ਅਰਥ ਹੈ ਹੁਣ ਜਿਹੜੀਆਂ ਇਹ ਅਮਰਤਪਾਲ ਵਰਗਿਆਂ ਦੀਆਂ ਕਰਤੂਤਾਂ ਨੇ ਇਹਨਾਂ ਕਰਤੂਤਾਂ ਕਰਕੇ ਇਹ ਕੰਮ ਖਰਾਬ ਹੁੰਦਾ ਹੈ ਪੰਜਾਬ ਦੀ ਧਰਤੀ ਤੇ ਜਿਹੜਾ ਮਰਜੀ ਅੰਮ੍ਰਿਸ਼ਕਾਉਣ ਦੇ ਮਹੰਮ ਚਲਾਵੇ ਕੋਈ ਨਹੀਂ ਰੋਕਦਾ ਤੁਸੀਂ ਆਪਣੀ ਕੌਮ ਦਾ ਪ੍ਰਚਾਰ ਕਰੋ ਕੋਈ ਨਹੀਂ ਰੋਕਦਾ ਨਸ਼ੇ ਸ਼ਰਾਬ ਦੀ ਮਹੰਮ ਚਲਾਓ ਤੁਹਾਨੂੰ ਕੋਈ ਨਹੀਂ ਰੋਕਦਾ ਪਰ ਤੁਸੀਂ ਜਨਾਬ ਜਾਉਣੇ ਮੋੜ ਵਾਂਗੂ ਪਰੋਂ ਦੰਦ ਦੇ ਪਟੇ ਪਾ ਲਏ ਮੋੜਿਆਂ ਤੇ ਦਨਾਲੀਆਂ ਰੱਖ ਲੀਆਂ ਗੁੰਡਾਗਰਦੀ ਕੀਤੀ ਥਾਣੇ ਤੇ ਹਮਲਾ ਕੀਤਾ ਭੰਨ ਤੋੜ ਕੀਤੀ ਕੁੜੀ ਫੋਨ ਕਰਦੀ ਐ ਕਿ ਤੁਹਾਡਾ ਗਨਮੈਨ ਤੁਹਾਡਾ ਸਾਥੀ ਮੈਨੂੰ ਤੰਗ ਕਰਦਾ ਮੈਨੂੰ ਇਨਸਾਫ ਮਿਲੇ ਤੁਸੀਂ ਉਸੇ ਮੁੰਡੇ ਨੂੰ ਚੱਕਿਆ ਕੁੱਟਿਆ ਗਿਨੈਪ ਕੀਤਾ ਪਰਚਾ ਪੈ ਗਿਆ ਉਹ ਪਰਚਾ ਰੱਦ ਕਰਾਉਣ ਵਾਸਤੇ ਥਾਣੇ ਤੇ ਹਮਲਾ ਕਰ ਬੈਠੇ ਇਹ ਕਰਤੂਤਾਂ ਸੀ ਜਦੋਂ ਅਮਰਚਕਾਉਣ ਦੀ ਗੱਲ ਆਈ ਅਮਰਤ ਪਤਾ ਨਹੀਂ ਕਿਨੂੰ ਕਿਨੂੰ ਸ਼ਿਕਾਤ ਆ ਘਰ ਦੇ ਵਿੱਚ ਭਰਾ ਉੱਦੈ ਸਰੀ ਪੋਸ਼ਾ ਪਾ ਕੇ ਘੁੰਮੀ ਗਿਆ ਤੇ ਘਰ ਵਾਲੀ ਡਿਬਰੂ ਕਣ ਬੈਠੀ ਆ ਉਹਨੇ ਕਹਿੰਦੇ ਕਿਰਪਾਨ ਪਾਈ ਨਹੀਂ ਅਮਰਸ਼ਕਿਆ ਜਦੋਂ ਨਸ਼ਿਆਂ ਦੀ ਗੱਲ ਆਈ ਲੋਕਾਂ ਦੇ ਪੁੱਤਾਂ ਦੇ ਨਸ਼ੇ ਛੜਾਉਂਦੇ ਰਹੇ ਆਪ ਦਾ ਖੁਦ ਦਾ ਭਰਾ ਨਸ਼ੇੜੀ ਆ ਜਦੋਂ ਪੰਥ ਖੋਣ ਦੀ ਗੱਲ ਕਰਦੇ ਰਹੇ ਤੇ ਭਾਪਾ ਤਰਸੀਮਾ ਜਮਾਂਦਰੂ ਜਮਾਂਦਰੂ ਹੁੰਦਾ ਨਾ ਮੁੱਢ ਤੋਂ ਕਾਂਗਰਸੀ ਹੈ ਬੀਬੀ ਖਾਲੜਾ ਨੂੰ ਸਰਮਾਨ ਦੇਈਗੇ ਤਰਨਤਨ ਜਿਮਨੀ ਚੌਣ ਵਿੱਚ ਖੰਡੂਰ ਸਾਹਿਬ ਤੇ ਪਹਿਲਾਂ ਹਰਾਉਣ ਵਾਲੇ ਨੇ ਗੈਂਗਸਟਰਵਾਦ ਕਹਿੰਦੇ ਖਤਮ ਕਰਨਾ ਤੇ ਆਪਣੇ ਗੈਂਗਸਟਰਾਂ ਦੇ ਨਾਲ ਸਬੰਧ ਸੀ ਫਰੋਤੀਆਂ ਲੈਂਦੇ ਰਹੇ ਜੇਲਾਂ ਚ ਬੈੱਕੇ ਕਤਲ ਕਰਾਉਂਦੇ ਰਹੇ ਗੁਰਪ੍ਰੀਤ ਹਰੀ ਨੌਂ ਦਾ ਕਤਲ ਕਰਵਾਤਣ ਇਹ ਕਰਤੂਤਾਂ ਦੇ ਖਿਲਾਫ ਬੋਲਿਆਂ ਸੀ ਇਹ ਕਰਤੂਤਾਂ ਦੇ ਖਿਲਾਫ ਬੋਲਦੇ ਰਵਾਂਗੇ ਹੁਣ ਜਿਹੜੀ ਪੰਜਾਬ ਸਰਕਾਰ ਨੇ 550 ਪੰਨੇ ਦਾ ਜਵਾਬ ਦਿੱਤਾ ਜਿਹੜੇ ਕਿ ਪੂਰੀ ਵੱਡੀ ਕਾਪੀ ਕਿਤਾਬ ਲਿਖ ਕੇ ਭੇਜੀ ਹੈ ਉਹਦੇ ਵਿੱਚ ਇਹ ਕਰਤੂਤਾਂ ਨੇ ਇਹ ਕਰਤੂਤਾਂ ਦੱਸਿਆ ਨੇ ਵੀ ਇਹ ਕਰਤੂਤਾਂ ਪਹਿਲਾਂ ਵੀ ਕੀਤੀਆਂ ਨੇ ਦੁਬਾਰਾ ਵੀ ਕਰਨਗੇ ਇਸ ਕਰਕੇ ਉਹ ਕਹਿੰਦੇ ਵੀ ਐਨਐਸਏ ਲੱਗੀ ਰਹੇ ਜੇ ਕੋਈ ਮੇਰੇ ਕੋਲੋਂ ਪੁੱਛੇ ਆਹ ਜਿਹੜਾ ਫੋਨ ਹੈ ਨਾ ਆਹ ਦੇਖ ਲਓ ਜੀ ਇਹ ਫੋਨ 3000 ਦਾ ਹੈ ਉਦਾਂ ਮੇਰੇ ਕੋਲੇ ਫੋਨ 10 4 ਨੇ ਸੁਖਨਾਲ ਘਰ ਵਾਲੀ ਕੋਲੇ ਹੈ ਦੋ ਦੋ ਮੁੰਡਿਆਂ ਕੋਲੇ ਨੇ ਬੱਦੂ ਨੇ ਫੋਨ ਸਾਡੇ ਕੋਲ ਦਿੱਤਾ ਇਹ ਫੋਨ ਦੇ ਵਿੱਚ ਜੇ ਕਿਸੇ ਨੇ ਇਨਕੁਆਰੀ ਕਰਨੀ ਹੋਵੇ ਘੱਟੋ ਘੱਟ 17 1800 ਉਹ ਮੈਸੇਜ ਨੇ ਜਿਹੜੇ ਇਹਨਾਂ ਦੀ ਪਾਰਟੀ ਵੱਲੋਂ ਗੁੰਡਾਗਰਦੀ ਕਰਕੇ ਗਾਲਾਂ ਕੱਢੀਆਂ ਗਈਆਂ ਸ਼ਰੇਆਮ ਇਹ ਫੋਨ ਦੇ ਵਿੱਚ ਇਹ ਡਾਟਾ ਪਿਆ ਹੈ ਜੇ ਮਾਨਯੋਗ ਅਦਾਲਤ ਕਿਤੇ ਮੈਨੂੰ ਬੁਲਾਵੇ ਮੈਂ ਸਾਰਾ ਕੁਝ ਸੁਣਾ ਸਕਦਾ ਵੀ ਆ ਅਮਰਤਪਾਲ ਦੇ ਗੁੰਡਿਆਂ ਨੇ ਗਾਲਾਂ ਕੱਢੀਆਂ ਹੋਈਆਂ ਨਹੀਂ। ਦਿਓ ਪ੍ਰੋਬਲਮ ਕਿਹੜੇ ਆਧਾਰ ਤੇ ਦਿਓਗੇ? ਜਣ ਕੇ ਇਹਨਾਂ ਦੀ ਕਰਤੂਤ ਜਿਹੜੀ ਐ ਉਹ ਜੇਲ੍ਹ 'ਚ ਰਹਿਣ ਵਾਸਤੇ ਐ ਬਾਹਰ ਘੁੰਮਣ ਵਾਸਤੇ ਨਹੀਂ। ਜਦੋਂ ਬਾਹਰ ਘੁੰਮਦੇ ਸੀ ਉਦੋਂ ਉਹ ਕਹਿ ਲਈਏ ਵੀ ਜਿਹੜੀ ਇੱਜ਼ਤ ਸੀ, ਸਤਕਾਰ ਸੀ ਉਹ ਹਾਜਮ ਨਹੀਂ ਹੋਇਆ। ਤਾਂ ਕਰਕੇ ਇਹਨੋਂ ਅੰਦਰ ਜਾਣਾ ਪਿਆ ਤੇ ਹੁਣ ਵਧੀਆ ਜਨਾਬ ਵਧੀਆ ਉੱਥੇ ਦੋ ਤਿੰਨ ਕਮਰਿਆਂ ਵਾਲਾ ਘਰ ਮਿਲਿਆ ਹੋਇਆ ਅਖਵਾਰ ਲੱਗੇ ਹੋਏ ਨੇ ਤੇ ਖਾਣ ਪੀਣ ਨੂੰ ਨਸ਼ਾ ਪਤਾ ਦੁੱਧ ਪਾਣੀ ਵਧੀਆ ਇਧਰ ਘਰੇ ਪਰਿਵਾਰ ਦਾ ਟੋਰੀ ਫੁਲਕਾ ਲੋਕਾਂ ਦੀਆਂ ਗਰਾਈਆਂ ਤੋਂ ਚੱਲੀ ਜਾਂਦਾ ਰਾਜਮਾ ਤਾਂ ਬੋਲ ਲੈਂਦੀ ਐ ਮਾੜਾ ਮੋਟਾ ਚੱਲੀ ਜਾਂਦਾ ਤੇ ਜਦੋਂ ਕਿਤੇ ਬਾਹਰ ਆਵੂਗਾ 15 20 ਸਾਲ ਨੂੰ ਤੇ ਉਦੋਂ ਕੋਈ ਨਹੀਂ ਜੇ 20 ਸਾਲ ਨੂੰ ਬਾਹਰ ਆਇਆ ਤਾਂ 55 ਸਾਲ ਦਾ ਹੋ ਜੂ ਮੰਨ ਕੇ ਚੱਲੋ ਫਿਰ ਪੈਨਸ਼ਨ ਲੱਗ ਜੂਗੀ ਤੇ ਬਸ ਇਹ ਕਰਤੂਤਾਂ ਨੇ ਇਹਨਾਂ ਦੀ 11 ਦਸੰਬਰ ਨੂੰ ਦੁਬਾਰਾ ਸੁਣਵਾਈ ਹੋਣੀ ਹੈ ਤੇ ਪਰ ਪੰਜਾਬ ਦੇ ਜਿਹੜੇ ਲੋਕ ਐ ਉਹ ਚਾਹੁੰਦੇ ਐ ਵੀ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਵਾਲਾ ਗੰਦ ਨਹੀਂ ਪੈਣ ਦੇਣਾ ਇਹ ਪੈਣਾ ਵੀ ਨਹੀਂ ਚਾਹੀਦਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ